ਵਰਤਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਜੀ ਆਇਆਂ ਨੂੰ ਆਖਦੇ ਹਾਂ, ਐਮਪੀ ਸਾਹਿਬ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਨਾਲੇ ਇੱਕ ਵਾਰ ਫੇਰ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦੀਆਂ ਲੱਖ ਲੱਖ ਆਪ ਸਮੂਹ ਸੰਗਤਾਂ ਨੂੰ ਵਧਾਈਆਂ ਹੋਣ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਗੁਰੂ ਰੂਪ ਸਾਧ ਸੰਗਤ ਜੀ, ਕੁਝ ਬੇਨਤੀਆਂ ਨੇ। ਜਿਵੇਂ ਅੱਜ ਦਿਨ ਦੇ ਦੀਵਾਨ ਸਜੇ ਨੇ, ਉਵੇਂ ਰਾਤ ਦੇ ਵੀ ਵਿਸ਼ੇਸ਼ ਦੀਵਾਨ ਸਜਾਏ ਜਾਣੇ ਨੇ। ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹਾਂ, ਸਾਢੇ ਨੌ ਵਜੇ ਤੱਕ ਦੀਵਾਨ ਸਜਣੇ ਨੇ ਤੇ ਸਾਡੇ ਕੋਲ ਵਿਸ਼ੇਸ਼ ਤੌਰ ਦੇ ਉੱਤੇ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਭਾਈ ਅਮਲਜੀਤ ਸਿੰਘ ਦਾ ਹਜ਼ੂਰੀ ਰਾਗੀ ਜੱਥਾ ਪਹੁੰਚ ਰਿਹਾ ਹੈ। ਉਹਨਾਂ ਦਾ ਸਮਾਂ ਹੋਵੇਗਾ ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵੱਜ ਕੇ ਦਸ ਮਿੰਟ ਤੱਕ ਦਾ। ਸੋ ਆਪ ਸਮੂਹ ਸੰਗਤਾਂ ਨੇ ਜਿਵੇਂ ਦਿਨ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ, ਸ਼ਾਮਾਂ ਦੇ ਦੀਵਾਨਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਤੇ ਨਾਲ ਹੀ ਦੂਸਰੀ ਬੇਨਤੀ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹਾਦਤ ਪੁਰਬ ਆ ਰਿਹਾ ਹੈ, ਉਹਦੇ ਸਬੰਧ ਵਿੱਚ ਚਾਲੀ ਰੋਜ਼ਾ ਸਮਾਗਮ ਸ਼ੁਰੂ ਹੋ ਰਹੇ ਨੇ ਉੱਨੀ ਅਪ੍ਰੈਲ ਤੋਂ। ਸੋ ਜਿਨ੍ਹਾਂ ਸੰਗਤਾਂ ਨੇ ਵੀ ਲੰਗਰਾਂ ਦੀ ਸੇਵਾ ਲੈਣੀ ਹੋਵੇ, ਬਾਹਰ ਵਾਈਟ ਬੋਰਡ ਤੇ ਇਸਤਰੀ ਸਤਸੰਗ ਸਭਾ ਦੇ ਮੈਂਬਰ, ਮੁੱਖ ਮੈਂਬਰ ਬੀਬੀ ਕੁਲਦੀਪ ਕੌਰ ਬਾਸੀ ਜੀ, ਉਹਨਾਂ ਦਾ ਨਾਮ।
ਆ ਬੱਚਿਆਂ ਦਾ ਬਣਿਆ ਇੱਥੇ ਸਾਰਾ ਖੇਡਣ ਵਾਸਤੇ।
Make it longer first. Come over here, I'll show you a special place.
ਹੂੰ ਹੂੰ ਹੂੰ। ਇਹ ਮਿਊਜ਼ੀਅਮ ਦੇ ਵਿੱਚ ਪਲੇਨ ਆ, U S A navy. ਇੱਧਰ ਮਿਊਜ਼ੀਅਮ ਸਟੋਰ ਆ, ਜੇ ਕੁਛ ਆਪਾਂ ਬੱਚਿਆਂ ਵਾਸਤੇ ਲੈਣਾ ਜਾਂ ਆਪਣੇ ਲਈ ਕੁਛ ਲੈਣਾ ਹੋਵੇ ਤਾਂ ਲੈ ਸਕਦੇ ਆ।
Gives us something we can get out of the house and walk around with him.
ਇਹ ਵੀ ਬੱਚਿਆਂ ਵਾਸਤੇ ਆ। ਹੂੰ ਇਹ ਜਿਵੇਂ ਸਮੁੰਦਰ ਦੇ ਵਿੱਚ ਆਪਾਂ ਜਾ ਕੇ ਫੀਲਿੰਗ ਉਹ ਆਊਗੀ ਸਾਰੀ। ਉਹ ਫਾਈਟਰ ਪਲੇਨ ਨਾਲ ਲੜ ਰਿਹਾ ਉਹ। ਕੈਫੇ ਬਣਿਆ ਇੱਧਰ।
ਐਵੇਂ ਮੇਨ ਗੇਟ ਦੇਖਣਾ।
ਅੱਛਾ, ਹੁਣ ਆਪਾਂ ਇੱਧਰ ਦੇਖਦੇ ਹਾਂ। ਵਾਕਿਆ ਬੜਾ ਸੋਹਣਾ ਬਣਿਆ ਯਾਰ। ਤੇ ਆ ਸਾਡੇ ਲਾਗੇ ਹੀ ਕਦੀ ਵੇਖ ਲਿਆ, ਪਤਾ ਹੀ ਨਹੀਂ ਸਾਨੂੰ। ਆਹ ਸਪੇਸ ਜਦੋਂ ਜਾਂਦੇ ਆ ਨਾ, ਉਹ ਅਲੱਗ ਹੋ ਜਾਂਦਾ ਇਹ ਪੀਸ। ਵਾਓ, ਆਵੇ ਨਾਸਾ ਵਾਲਾ ਸਪੇਸ, ਨਾਸਾ ਅਟਲਾਂਟਿਸ। ਇਹ ਹਵਾ 'ਚ ਜਾ ਕੇ ਪਾਰਟ ਅਲੱਗ-ਅਲੱਗ ਹੋ ਜਾਂਦੇ ਨਾ ਫਿਰ ਉੱਪਰ ਜਾ ਕੇ। ਇੱਧਰ ਦੇਖ।
ਆ ਉੱਪਰ ਟੰਗੇ ਪਲੇਨ। ਆਹ ਪਤਾ ਨਹੀਂ ਕੀ ਆ ਯਾਰ। ਹੂੰ Space shuttle Discovery lower fine section. ਇਹ ਜੋ ਸਪੇਸ ਜਾਂਦੇ ਆ ਨਾ, ਇਦਾਂ ਦੀ ਆਹ ਡਰੈਸਾਂ ਇਦਾਂ ਦੀਆਂ ਪਾਉਂਦੇ ਆ ਨਾਸਾ ਵਾਲੇ।
ਹਾਂ ਹਾਂ ਮੈਨੂੰ ਪਤਾ।
ਇਹ ਬਹੁਤ ਕੋਸਟਲੀ ਹੁੰਦੀਆਂ।
ਇੱਧਰ
ਹਾਂ,
ਇਹ ਬਣਾ ਲਓ ਪਹਿਲੇ।
ਕੀ ਕੁਛ ਰੱਖਿਆ ਵੇਖ ਲੈ, ਹੈ ਨਾ?
ਬਣਾਈ ਜਾਓ, ਬਣਾਈ ਜਾਓ।
ਵਾਓ, ਇਹ ਸਾਰਾ ਸਪੇਸ ਬਾਰੇ ਹੈ ਯਾਰ ਦੱਸਿਆ। ਆਹ ਦੇਖਣ ਵਾਲੀ ਚੀਜ਼ ਹੀ ਪਤਾ ਹੀ ਨਹੀਂ ਸਾਨੂੰ। United state.
Very cool. All right, we gotta get going. Okay? Bring your jacket.
ਆ ਜੋ ਚੰਦਰਮਾ ਦੇ ਉਤਰਦਾ ਇਦਾਂ ਥੱਲੇ ਆਹ ਡਰੈਸ ਹੁੰਦੀ ਸਾਰੀ।
You have fun? I had a really good time.
ਜਦੋਂ ਕਿਸੇ ਧਰਤੀ ਤੋਂ ਉਤਰਦੇ ਨੇ, ਧਰਤੀ ਇਦਾਂ ਹੁੰਦੀ ਆ, ਆਹ ਕਲਰ ਹੁੰਦਾ ਉੱਥੇ ਜ਼ਿਆਦਾ ਬਲੈਕ ਜੀ ਧਰਤੀ ਆ ਚੰਦਰਮਾ ਦੀ।
ਦੇਖੋ, ਬਣਾਓ, ਤੁਸੀਂ ਵੀਡੀਓ ਬਣਾਉਂਦੇ ਪਏ ਨਾ।
ਕਿੰਨਾ ਵੱਡਾ ਜੰਤਰ ਹੁੰਦਾ ਜਿਹੜਾ ਇੱਥੇ ਸਪੇਸ ਤੇ ਜਾ ਕੇ ਉਤਰਦਾ ਯਾਰ। ਟੀਵੀ 'ਚ ਮਾਸਾ ਕੁ ਲੱਗਦਾ ਹੈ। ਪੂਰੀ ਦੱਸੀ ਆ ਉਹ ਫੀਲਿੰਗ ਕਿ ਇਹ ਕਿਦਾਂ ਦਾ ਹੈਲੀਕਾਪਟਰ ਜਿੱਦਾਂ ਸਨੋ ਹਟਾਉਣ ਵਾਲਾ ਹੁੰਦਾ ਹੈ। ਇਹ ਕੀ ਹੈ, ਜਹਾਜ਼ ਆ? ਇਹ ਕੀ ਹੈ ਚੀਜ਼ ਆ ਯਾਰ? ਅੱਛਾ, ਇਹ ਆ ਓਪਨਰ ਬਲੈਕ ਫਲਾਈ। ਆਹ ਡਰੋਨ ਟਾਈਪ ਜਿਹਾ ਹੈ। ਇਹ ਹੈਗਾ ਜੋ ਕਿੱਟੀ ਹੌਕ ਫਲਾਇਰ। ਇਹ ਪਾਣੀ 'ਚ ਵੀ ਚੱਲਦਾ ਤੇ ਹਵਾ 'ਚ ਵੀ ਉੱਡਦਾ। ਉੱਪਰ ਵੀ ਬਹੁਤ ਕੁਛ ਆ ਯਾਰ ਟੰਗਿਆ ਹੋਵੇ। ਆ ਵੀ ਇੱਕ ਹਵਾ 'ਚ ਆ। ਫੋਟੋ ਕਰੀਏ।
ਮਿਊਜ਼ੀਅਮ ਕਾਫੀ ਵੱਡਾ, ਮੈਨੂੰ ਤੇ ਆਪ ਨਹੀਂ ਪਤਾ ਵੀ ਇਹ ਕੀ ਚੀਜ਼ਾਂ ਨੇ। ਆਹ moon, ਹਾਏ ਹਾਏ, Moon ਇਦਾਂ ਵਾ ਹੈ।
You gotta get up on the bench.
ਇਹ ਕੀ ਚੀਜ਼ ਆ ਯਾਰ?
I think it'd be better with the bench.
ਅੱਛਾ, ਆਹ ਸਪੇਸ ਜਦੋਂ ਵੜਦੇ ਆ, ਇਦਾਂ ਵੜਦੇ ਆ।
Yeah, so you see the camera here?
ਆਹ ਸਾਰਾ ਸਾਜੋ ਸਮਾਨ ਆ।
You gotta come on this side because the lights, it'll be crossed up here. Let's slide the bench over. Can I open that up for a minute? If you want. Well, just so we have. Oh, yeah, I see what you're saying. Sorry, sir. It even gets longer, bro.
Space 'ਚ ਬਹੁਤ ਖਤਰਾ ਦਾ ਮਤਲਬ ਹੈ। ਆਹ ਵੇਖ ਕੇ ਚੱਲਦੇ ਆ ਉੱਧਰ। ਵੇਖਣ ਨੂੰ ਹੈ ਹੀ ਬੜਾ ਕੁਛ ਆ ਤੇ ਭਾਵੇਂ ਸ਼ਾਮ ਤੱਕ ਵੇਖਦੇ ਰਹੋ, ਪਤਾ ਹੀ ਨਹੀਂ ਸੀਗਾ ਯਾਰ। ਆਵੇ ਉੱਪਰ ਕੀ ਟੰਗਿਆ ਸੀ ਉਹਨਾਂ ਨੇ। ਆਹ ਸਾਰਾ ਉਹ ਕੁਛ ਹੀ ਆ। ਆਹ ਕੀ ਆ ਢੋਲ ਜਿਹਾ ਯਾਰ। ਆਹ ਟੀਵੀ 'ਚ ਪੈਂਦੇ ਹੁੰਦੇ ਸੀ ਵੇਲਾ ਹੈ। ਨੈਚੁਰਲ ਚੀਜ਼ਾਂ ਇੱਥੇ ਪਈਆਂ ਸਾਰਾ ਕੁਛ। ਆਹ ਵੀ ਖੇਡੀ ਜਾਂਦੀ ਆ। ਬਹੁਤ ਲੋਕੀ ਵੇਖਣ ਆਏ ਇੱਥੇ ਯਾਰ। ਇੱਧਰ ਵੇਖੋ ਕੀ ਆ ਹੁਣ।
Inside wherever it was needed. The lunar modules were not built on an assembly line.
ਵਾਹ,
They were handmade one at a time.
ਕੌਣ ਰੀਸਾਂ ਕਰ ਲੂ ਯਾਰ America ਦੀਆਂ ਹੈ, ਇੰਨੀ ਵੱਡੀ technology
It took two and a half years to build each one, and only fifteen were built. It had to be made slowly and carefully, as the astronauts' lives depended on it.
ਆਵੇ, ਇੰਨੀਆਂ ਖੋਜਾਂ, ਇੱਥੋਂ ਤੱਕ ਪਹੁੰਚਣਾ ਕਿਤੇ ਐਵੇਂ ਪਿਆ।
The lunar module weighed twelve thousand pounds when empty, thirty-two thousand pounds when fully fueled. It over seventeen thousand miles.
ਆਹ ਕੀ ਜੰਤਰ ਵਾ ਯਾਰ ਇਹ ਸਾਰਾ? ਵੇਖ ਲਾ, ਇੰਨਾ ਪੈਸਾ ਲਾਉਂਦੇ ਸਪੇਸ ਤੇ ਜਾਣ ਦਾ ਯਾਰ।
The ascent stage, the descent stage.
ਹੈਂ, ਹੈ ਤਾਂ ਉੱਪਰ ਮਿੱਟੀ ਆ ਨਾ, ਪਰ ਸਾਰਾ ਗਿਆਨ ਰੱਖਦੇ ਆ ਯਾਰ।
ਉਧਰ ਆਪਾਂ ਦੇਖਿਆ ਬਹੁਤ ਦੱਸਿਆ ਉਹਨਾਂ ਨੇ ਹੈ ਨਾ।
ਹੂੰ ਹੂੰ ਆਹ ਸਾਰਾ ਕੁਛ ਆ ਜੋ ਦਿਖ ਰਿਹਾ ਸਾਨੂੰ।
ਆਹ ਰੋਬੋਟ ਜਿਹੜੇ ਉੱਪਰ ਜਾਂਦੇ ਆ, ਮਿੱਟੀ ਲੈਂਦੇ ਨੇ, ਉਹਨਾਂ ਦੇ ਸਾਰੇ ਮਾਡਲ ਬਣਾਏ ਆ ਵੱਖ ਵੱਖ ਤਰ੍ਹਾਂ ਦੇ। ਕਿਹੜਾ ਕਾਮਯਾਬ ਉੱਪਰ ਜਾ ਕੇ ਹੋਊਗਾ, ਪਤਾ ਨਹੀਂ। ਤਾਂ ਇਹਨੂੰ ਇਸ ਮਸ਼ੀਨ 'ਚ ਨਾ, ਇਹ ਮਸ਼ੀਨ ਇੱਦਾਂ ਜਾਂਦੀ ਹੋਊਗੀ ਉੱਪਰ ਬਾਈ, ਕੋਈ ਮਤਲਬ ਹੋਊਗਾ ਇਸ ਚੀਜ਼ ਦਾ ਕਿ।
ਉਹ ਲਿਖਿਆ ਨਾ ਉੱਤੇ ਬੜੇ ਨਾਮ ਲਿਖਿਆ ਹੁੰਦਾ ਰਜਿਸਟਰੀ।
ਆਹ ਸੂਟ ਸਪੇਸ ਵਾਲਾ ਜਿਹੜਾ ਉੱਪਰ ਪਾਉਂਦੇ ਆ ਕੇ, ਪਰ ਉੱਪਰ ਹੀ ਆ ਕੇ ਪਤਾ ਨਹੀਂ ਕਿਹੜਾ ਉੱਪਰ ਡਰੈਸ ਜਾ ਕੇ ਕਿਹੜੀ ਕਾਮਯਾਬ ਆ। ਪੂਰਾ ਇੰਤਜ਼ਾਮ ਕੀਤਾ, ਵੇਖ ਲਾ ਹੈਂ।
ਉਹਨੂੰ ਰਾਕਟ ਕਰਨੇ ਨਾ।
ਹਾਂ, ਜਦੋਂ ਉੱਡਦਾ ਇਦਾਂ ਉੱਡਦਾ ਕਿ ਜ਼ਮੀਨ ਤੋਂ ਉੱਪਰ ਜਾ ਕੇ ਫਿਰ ਪਾਰਟ ਜਿਹੜੇ ਆ।
ਲਿਖਿਆ ਨਾ।
ਜਲੰਧਰ ਤੋਂ ਅੰਮ੍ਰਿਤਸਰ ਆ ਜਾਓ, ਉਹਨਾਂ ਕੀ ਵਿਖਾ। ਠੀਕ, ਇਹ ਤੇ ਉਦਾਂ ਹੀ ਮੇਰੇ ਜਨ ਖਿਡੌਣੇ ਲਾਏ ਆ ਤੇ ਮਾਡਲ ਆ।
ਉਹ ਸਾਰੇ ਹੈਗੇ ਆ।
ਆਹ ਇਹ ਤੇ ਚੀਜ਼ਾਂ ਚਲੋ ਉਦਾਂ ਵੇਖੀ ਦੀਆਂ ਵਾ, ਬਾਹਰ ਵੀ ਵੇਖਣ ਵਾਲੀਆਂ ਤੇ ਆਹ ਨੇ। ਉੜ ਜਹਾਜ਼ ਦੀਆਂ ਸੀਟਾਂ ਇਸ ਤਰ੍ਹਾਂ ਦੀਆਂ ਹੁੰਦੀਆਂ।
ਉਹ ਟਰਾਲੀ ਦੇ ਵਿੱਚ ਖਾਣਾ ਖਾਂਦੇ ਹੁੰਦੇ।
ਆਹ ਹੂੰ ਇੱਧਰ ਫੇਰ ਪਲੇਨ ਆ, ਵੱਡੇ ਜਹਾਜ਼ ਨੇ। ਆਹ ਵੀ ਚੀਜ਼ਾਂ ਇਹ ਪਹਿਲੇ ਇਦਾਂ ਹੋਣੇ ਆ ਨਾ, ਜਿਹੜਾ ਨਵੇਂ ਨਵੇਂ ਪਹਿਲਾਂ ਪਹਿਲਾਂ ਜਹਾਜ਼ ਚੱਲੇ ਇਦਾਂ ਦੇ ਹੋਣੇ ਆ, ਟਾਇਰ ਉਦਾਂ ਹੀ। ਪੂਰੇ ਪੂਰੇ ਜਹਾਜ਼ ਖੜੇ ਕੀਤੇ ਅੰਦਰ ਯਾਰ।
ਇੱਥੋਂ ਪਹਿਲਾਂ ਮੇਰੀ
ਹੂੰ ਹੂੰ
ਬਾਹਰ ਨਿਕਲੋ ਹਵਾ 'ਚ।
ਨਾ ਅੰਦਰੋਂ ਫੀਲਿੰਗ ਆ ਹੋਵੇ ਕਿ ਜਹਾਜ਼ ਦੀ ਹੈ। ਇਹ ਪਹਿਲੇ ਪੁਰਾਣੇ ਮਾਡਲ ਜਹਾਜ਼ ਇਦਾਂ ਹੁੰਦੇ ਸੀ, ਜਦੋਂ ਨਵੀਂ ਨਵੀਂ ਖੋਜ ਨਿਕਲੀ ਜਹਾਜ਼ਾਂ ਦੀ। ਆਹ ਬੰਬ ਲੱਗਦਾ ਯਾਰ ਮੈਨੂੰ, ਦਾ ਐਟੋਮਿਕ ਬੰਬ। ਬੱਲੇ ਬੱਲੇ ਬੱਲੇ, ਪਹਿਲਾਂ ਕਿੰਨਾ ਵੱਡਾ ਹੁੰਦਾ ਹੈ। ਇੱਥੇ ਡਿੱਗਣਾ, ਤਬਾਹੀਆਂ ਕਰ ਲੈਣੀਆਂ। ਕਿੰਨਾ ਵੱਡਾ ਜਹਾਜ਼ ਆ ਇਹ! ਲੜਾਕੂ ਜਹਾਜ਼ ਨੇ। ਆ ਬੰਬ ਬਣਾ ਵਿੱਚ ਰੱਖਣ ਲੱਗੇ ਦੇ ਨੇ। ਪੁਰਾਣੀਆਂ ਚੀਜ਼ਾਂ ਰੱਖੀਆਂ ਜਿਹੜੀਆਂ ਪੁਰਾਣੀਆਂ ਯਾਦਗਾਰਾਂ। ਪਹਿਲਾਂ ਕਾਰਾਂ ਇਦਾਂ ਹੁੰਦੀਆਂ ਸ਼ੁਰੂ ਸ਼ੁਰੂ ਆਈਆਂ ਜਦੋਂ ਦਿਖਾਈਆਂ ਇਹਨਾਂ ਨੇ। ਇਹ ਸਾਰਾ ਜੋ ਪੁਰਾਣਾ ਪਹਿਲਾਂ ਚੱਲਦਾ ਸੀਗਾ ਸਮਾਨ, ਕਿੱਦਾਂ ਟੈਕਨੋਲੋਜੀ ਸ਼ੁਰੂ ਹੋਈ, ਉਹ ਸਾਰਾ ਕੁਝ ਦਿਖਾਇਆ। ਪਹਿਲਾਂ ਇਦਾਂ ਐਕਸਪੈਰੀਮੈਂਟ ਕੀਤੇ ਸੀ ਪਲੇਨ ਦੇ। ਆਹ ਬੰਦਾ ਉੱਪਰ ਬੈਠਾ। ਪਹਿਲਾਂ ਇਦਾਂ ਹੀ ਬਸ ਇੰਨਾ ਕੁ ਪੀਸ ਹੀ ਉਡਾ ਕੇ ਵੇਖਿਆ ਸੀ ਹਵਾ ਦੇ ਵਿੱਚ। ਇਹ ਤੋਂ ਬਾਅਦ ਹੀ ਜਹਾਜ਼ ਦੀ ਕਾਢ ਨਿਕਲੀ, ਦੇਖ ਲਓ ਹੈ।
ਆਹ ਦੇਖ ਲਓ ਜਹਾਜ਼, ਜਦੋਂ ਸਟਾਰਟਿੰਗ 'ਚ ਖੋਜ ਹੋਈ ਆ, ਫਿਰ ਥੋੜ੍ਹੀ ਤਰੱਕੀ ਕਰਕੇ ਇੱਦਾਂ ਦੀਆਂ ਜਹਾਜ਼ਾਂ ਦੀਆਂ ਸੀਟਾਂ ਆਉਂਦੀਆਂ ਸੀ ਅਤੇ ਆਹ ਟੈਕਨੋਲੋਜੀ ਇੰਨੀ ਕੁ ਯੂਜ਼ ਕੀਤੀ ਗਈ। ਇਹ ਐਵੇਂ ਥੋੜ੍ਹਾ ਇੱਥੋਂ ਤੱਕ ਪਹੁੰਚ ਗਿਆ ਕੰਮ, ਸਹਿਜੇ ਸਹਿਜੇ ਟਾਈਮ ਲੱਗਿਆ ਯਾਰ ਇਹਨਾਂ ਚੀਜ਼ਾਂ ਨੂੰ। ਪਹਿਲਾਂ ਤਾਂ ਤਜਰਬੇ ਹੀ ਹੋਏ ਨੇ। ਹਾਂ, ਪਹਿਲਾਂ ਵੇਖ ਲਓ ਆਹ ਚੀਜ਼ ਬਣਾਈ ਸੀ ਪਹਿਲੇ, ਫਿਰ ਕਿੱਡਾ ਵੱਡਾ ਰਿਸਕ ਸੀ ਇੱਦਾਂ ਦੇ ਤਜਰਬੇ ਕਰਨ ਨੂੰ, ਜਾਨ ਵੀ ਜਾ ਸਕਦੀ ਸੀ ਭਾਈ। ਹੂੰ ਆਹ ਦੇਖ ਲਓ ਸਟਾਰਟਿੰਗ ਵਿੱਚ ਜਿਹੜੇ ਜਹਾਜ਼ ਬਣੇ ਆ, ਪਹਿਲਾਂ ਇੱਦਾਂ ਦੇ ਜਹਾਜ਼ ਹੁੰਦੇ ਸੀ, ਤਜਰਬੇ ਜਦੋਂ ਕਰਦੇ ਸੀ ਵੀ ਕਿੱਦਾਂ ਇਹਨੂੰ ਉਡਾਉਣਾ, ਇੱਦਾਂ ਲੱਕੜ ਦੀ ਪਿੱਛੇ ਬਣਾ ਕੇ ਕਿੱਦਾਂ ਸਹਿਜੇ ਸਹਿਜੇ ਇੱਥੋਂ ਤੱਕ ਕੰਮ ਪਹੁੰਚਿਆ ਹੈ। ਇੰਨੀਆਂ ਜਾਨਾਂ ਗਈਆਂ ਹੋਣਗੀਆਂ ਇਹਦੇ 'ਚ ਪਹਿਲਾਂ ਤਜਰਬਿਆਂ ਦੇ ਵਿੱਚ, ਕਿੰਨਾ ਔਖਾ ਸੀਗਾ ਯਾਰ। ਸਹਿਜੇ ਸਹਿਜੇ ਖੋਜਾਂ ਕਰਦੇ ਕਰਦੇ ਕਿੱਥੇ ਤੱਕ ਪਹੁੰਚਿਆ ਕੰਮ। ਆਹ ਲੱਕੜ ਹੀ ਸਾਰੀ ਪਹਿਲਾਂ ਹੈ। ਇਹ ਆ ਵੀ ਜਹਾਜ਼ ਆ, ਸ਼ੁਰੂ 'ਚ ਇੱਦਾਂ, ਫਿਰ ਥੋੜ੍ਹਾ ਟੈਕਨੋਲੋਜੀ ਵੱਧਦੀ ਵੱਧਦੀ। ਹੈਂ, ਸੀਟਾਂ ਵੇਖ ਲਾ, ਰਿਸਕ ਕਿੰਨਾ ਵੱਡਾ ਸੀ ਯਾਰ। ਇੰਨੀ ਐਜੂਕੇਸ਼ਨ ਪੜ੍ਹਾਈ ਤੋਂ ਬਾਅਦ ਮੁੜ ਕੇ ਮੌਤ ਨਾਲ ਖੇਡਣਾ, ਵੇਖਣਾ ਇਹਨੂੰ ਚਲਾ ਕੇ। ਹੈਂ, ਹੁਣ ਕਿੱਦਾਂ ਲੋਕੀ ਐਸ਼ ਕਰਦੇ ਆ, ਕਿੱਦਾਂ ਦੇ ਵਧੀਆ ਜਹਾਜ਼ਾਂ 'ਚ ਬਹਿੰਦੇ ਆ। ਪਹਿਲਾਂ ਇੱਦਾਂ ਵੇਖ ਲਾ ਖੋਜਾਂ ਹੋਈਆਂ, ਫਿਰ ਕਿੰਨੇ ਪੈਸੇ ਖਰਾਬ ਕੀਤੇ, ਸਹਿਜੇ ਸਹਿਜੇ ਉਸ ਟੈਕਨੋਲੋਜੀ ਤੱਕ ਪਹੁੰਚਿਆ ਕੰਮ। ਪਹਿਲਾਂ ਕਾਰਾਂ ਜਿਹੜੀਆਂ ਹੁੰਦੀਆਂ ਸੀ ਇੱਦਾਂ ਲੱਕੜ ਦੀਆਂ ਸੀ, ਦੇਖ ਲਓ ਕਾਰਾਂ ਪਰ ਲੱਗੀਆਂ ਹੈਂ, ਜਿਵੇਂ ਮਰੂਤੇ ਜਾਂ ਘੜੂਕੇ ਨਹੀਂ ਹੁੰਦੇ ਆਪਣੇ ਇੰਡੀਆ ਦੇ ਵਿੱਚ, ਹੁਣ ਨਿਕਲੇ। ਆਹ ਵੇਖ ਲਓ ਤੁਸੀਂ, ਹਾਂ, ਅੱਗੇ ਇੰਜਣ ਰੱਖ ਕੇ ਪਹੀਏ ਇਹੋ ਜਿਹੇ ਸੀ, ਸਾਰਾ ਲੱਕੜ ਹੀ ਆ ਲੱਗੀ ਹੋਈ। ਇਹ ਹੀ ਪਹਿਲਾਂ ਕਾਰਾਂ ਦੀ ਨਵੀਂ ਨਵੀਂ ਖੋਜ। ਆਹ ਦੇਖ ਲਾ ਪਲੇਨ, ਪੁਰਾਣੇ ਜ਼ਮਾਨੇ ਦੇ ਜਹਾਜ਼। ਹੂੰ ਕਿੱਦਾਂ ਔਖੀਆਂ ਖੋਜਾਂ ਕੀਤੀਆਂ ਯਾਰ। ਇੱਥੇ ਇੰਜਣ ਵੀ ਕੋਈ ਨਹੀਂ, ਬਹੁਤ ਧੱਕਾ ਸਟਾਰਟ ਹੀ ਸੀ ਇਹ 'ਤੇ।
ਹੂੰ ਆ ਦੇਖ ਲਾ, ਇਹਨਾਂ ਲੋਕਾਂ ਨੇ ਦਿਮਾਗ ਵਰਤਿਆ ਆਪਣਾ ਤੇ ਅੱਜ ਜਹਾਜ਼ ਤੇ ਚੜ੍ਹੇ ਫਿਰਦੇ ਸਾਰੇ। ਉਹ ਸਾਈਕਲ ਦੀ ਖੋਜ, ਫਿਰ ਗੱਡੀਆਂ ਦੀ। ਆ ਵੇ ਕਿਸੇ ਟਾਈਮ ਤੇ ਇੱਦਾਂ ਉੱਡਣ ਦੀ ਕੋਸ਼ਿਸ਼ ਕੀਤੀ ਗਈ ਆ, ਹੈਂ, ਸਾਈਕਲਾਂ ਨਾਲ ਰਿਕਸ਼ੇ ਬਣਾ ਕੇ। ਹੁਣ ਆਹ ਸਾਈਕਲ ਆ, ਸਾਈਕਲ ਦੇ ਉੱਪਰ ਆਹ ਵੇ ਖੰਭ ਲਾਏ ਹੋਏ ਆ। ਇਹਨੂੰ ਭਜਾ ਕੇ ਤਰੀਕੇ ਨਾਲ ਵੇਖਿਆ ਹੋਣਾ ਵੀ ਇਹ ਕਿੰਨਾ ਉੱਡਦਾ ਕਿੱਦਾਂ। ਹਾਂ, ਵਾਹ।